ਅੱਜ ਦੇ ਬਲੌਗ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਪਾਰਕ ਦੀ ਸਫਾਈ ਕਰ ਦਈਏ। ਇਹਨੂੰ ਗੁੱਡ ਨਹੀਂ ਪਾਈ, ਕਿੰਨੇ ਦਿਨ ਹੋ ਗਏ। ਇਹਨਾਂ ਨੂੰ ਆਪਾਂ ਗੁੱਡ ਪਾਉਣੇ ਆ। ਇਹਨੂੰ ਗੁੱਡ ਪਾ ਦਈਏ, ਕਿੰਨੇ ਦਿਨ ਹੋ ਗਏ ਨਾ ਇਹਨੂੰ ਗੁੱਡ ਨਹੀਂ ਪਾਈ। ਆਪਾਂ ਨਾ ਸੋਕਾ ਕਟਰੀ ਲਾਏ ਆ, ਆਹ ਦੇਖੋ, ਪੋਲਾ ਜਿਹਾ ਕਰ ਦਈਏ ਇਹਨੂੰ, ਮਾੜਾ ਜਿਹਾ ਪਾਣੀ ਲਾਇਆ ਸੀ, ਸੋਕਾ ਕਟਰੀ ਲਾਏ ਆ। ਤੇ ਇਹ ਨਾ ਉਹ ਦੂਜਾ ਇਹਦੇ ਚ ਗੰਡੋਇਆਂ ਦੀ ਖਾਦ ਪਾਈ ਆ। ਤੇ ਇੱਥੋਂ ਆਹ ਛਾਂਗ ਵੀ ਲੈ, ਵੇਖ ਕਿੰਨੇ ਮੋਟੇ ਮੋਟੇ ਮੁੱਢ ਬਣੇ ਪਏ ਆ ਨਾ, ਵਧੀਆ ਛਾਂਗ ਕੇ ਵਧੀਆ ਰੱਖੇ। ਇਹਨੂੰ ਵੀ ਆਪਾਂ ਉਹ ਕਰ ਦਿੰਦੇ ਆ, ਗੰਦਾ ਜਿਹਾ ਹੋਇਆ ਪਿਆ, ਟੋਏ ਜਿਹੇ ਬਣੇ ਪਏ ਆ। ਇਹਨੂੰ ਚੌਰਸ ਚੌਰਸ ਜਿਹਾ ਕਰ ਦਈਏ, ਵਧੀਆ ਸੋਹਣਾ ਲੱਗਦਾ ਫਿਰ। ਇਹ ਪਾਣੀ ਪਾਉਣ ਨਾਲ ਨਾ ਇਹਨਾਂ ਦੀ ਆਹ ਜਿਹੜੇ ਬਣਾਉਣੇ ਆਪਾਂ ਚੌਰਸ ਚੌਰਸ ਟੋਏ ਜਿਹੇ, ਉਹ ਖਰਾਬ ਹੋ ਜਾਂਦੇ ਜਦੋਂ ਮੈਂ ਪਾਈਪ ਨਾਲ ਪਾਣੀ ਪਾਉਣੀ ਆ। ਛੋਟਾ ਜਿਹਾ ਪਾਰਕ ਆ ਦੇਖੋ ਸਾਡਾ, ਹਨਾ, ਕਿੰਨਾ ਸੋਹਣਾ। ਥੋੜ੍ਹੀ ਜਿਹੀ ਆਹ ਵੇ ਲੋਕਟ ਵੀ ਲਾਤੀ ਇਹਦੇ ਚ, ਅਸੀਂ ਸਾਰੇ ਚ ਹੀ ਲਾ ਦਾਂਗੇ, ਫਿਰ ਨਾ ਖਰਾਬ ਜਿਹਾ ਨਾ ਹੋਇਆ ਕਰੂਗਾ। ਕੱਲ੍ਹ ਇਹ ਛਾਂਗੇ ਸੀ ਹੁਣ ਤਾਂ ਸਾਰੇ। ਆਹ ਵੇਖੋ, ਆਹ ਤੁਲਸੀ ਲਾਈ ਆ ਮੈਂ, ਤੁਲਸੀ ਵੀ ਆਪਣੀ ਵਧੀਆ ਹੋਈ ਪਈ ਆ। ਇਹਨੂੰ ਵੀ ਆਪਾਂ ਥੋੜ੍ਹੀ ਜਿਹੀ ਗੋਡੀ ਪਾ ਦਈਏ। ਆਹ ਨਾ ਜਿਹੜੀਆਂ ਇਹ ਕਰੇਲਿਆਂ ਦੀਆਂ ਬੱਲਾਂ ਚੜ੍ਹਾਤੀਆਂ ਇਹਦੇ ਤੇ ਆਪਾਂ, ਫਿਰ ਤੁਹਾਨੂੰ ਸਾਰਿਆਂ ਨੂੰ ਖਵਾਵਾਂਗੇ ਕਰੇਲੇ ਚੰਗੋ। ਉਧਰਲੇ ਚ ਵੀ ਆਪਾਂ ਸਾਰਾ ਕਰ ਦਿੰਦੇ ਆ। ਆਹ ਨਾ ਮੈਂ ਵੱਡਾ ਗਮਲਾ ਮੰਗਾਇਆ ਸੀ, ਦੇਖੋ ਪੁਦੀਨਾ ਕਿੰਨਾ ਹੋਇਆ ਪਿਆ। ਜੇ ਕਿਸੇ ਨੇ ਚਟਣੀ ਬਣਾਉਣੀ ਹੈ ਨਾ, ਆ ਜਾਓ ਤੇ ਲੈ ਜਾਓ, ਠੀਕ ਹੈ। ਤੇ ਨਾਲੇ ਇਹਦੇ ਨਾ ਆਪਾਂ ਵੀ ਸਰਬਤ ਬਣਾ ਕੇ ਵੀ ਪੀ ਸਕਦੇ ਪੁਦੀਨੇ ਦਾ ਤੇ ਹਰੇ ਧਨੀਏ ਦਾ ਨਾ, ਠੰਡਾ ਹੁੰਦਾ ਇਹ। ਤੇ ਆਹ ਸਾਡਾ ਧਨੀਆ ਧੁਨੀਆ ਲੱਗਿਆ, ਕਰੇਲਿਆਂ ਦੀਆਂ ਬੱਲਾਂ ਦੇਖੋ, ਉਹਨੂੰ ਵੀ ਥੋੜ੍ਹਾ ਜਿਹਾ ਪੋਲਾ ਜਿਹਾ ਕਰ ਦਿੰਨੇ ਆਪਾਂ। ਇਹਦੇ 'ਚ ਨਾ ਗੰਡੋਇਆਂ ਦੀ ਖਾਦ ਪਾਈ ਸੀ ਆਪਾਂ, ਤਾਂ ਕਰਕੇ ਪਾਣੀ ਲਾਇਆ ਸੀ। ਹੁਣ ਥੋੜ੍ਹਾ ਜਿਹਾ ਪੋਲਾ ਜਿਹਾ ਕਰ ਦਿੰਨੀ ਆ। ਆਹ ਜਾਮਣਾ ਸਾਰਾ ਸਮਾਨ ਲਿਆਇਆ ਪਿਆ, ਇਹ ਵੀ ਲਾਉਣਾ ਗਾ ਆਪਾਂ। ਇੱਕ ਜਾਮਣ ਆ, ਹੋਰ ਪਤਾ ਨਹੀਂ ਕੀ ਲੈ ਕੇ ਆਇਆ ਸਰਦਾਰ ਜੀ। ਇਹ ਸਾਰੇ ਨਾ ਅਜੇ ਆਪਾਂ ਲਾਉਣੇ ਆ। ਤੇ ਹੁਣ ਮੈਂ ਉੱਧਰ ਜਾਂਦੀ ਹਾਂ, ਖੜ੍ਹ ਜੋ ਕਰਾਂ ਨਾ, ਇਹ ਥੋੜ੍ਹਾ ਜਿਹਾ ਗਿੱਲਾ ਹੋਇਆ ਪਿਆ, ਮੈਂ ਨਾ ਕਿਤੇ ਡਿੱਗ ਨਾ ਪਵਾਂ। ਆ ਨਾ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਕਰੇਲਿਆਂ ਦੀਆਂ ਬੱਲਾਂ ਸਾਰੇ ਚੜ੍ਹਾਤੀਆਂ ਸਰਦਾਰ ਜੀ ਨੇ ਨਾ, ਧਾਗਾ ਬੰਨ੍ਹ ਕੇ ਉੱਪਰ ਚੜ੍ਹਾਤੀਆਂ ਸਾਰੀਆਂ। ਇਹ ਚੌਰਸ ਬਣਾ ਕੇ ਰੱਖਦੇ ਆ ਆਪਾਂ ਇਹਨਾਂ ਦੇ ਆਹ ਗੋਲਾਈ ਜਿਹੀ ਤੇ ਬਾਹਲੇ ਸੋਹਣੇ ਲੱਗਦੇ ਆ ਚੌਰਸ ਚੌਰਸ ਨਾ, ਜਿਹੜਾ ਕੋਈ ਦੇਖਦਾ ਕਹਿੰਦੇ ਵੇ ਕਿੰਨੇ ਵਧੀਆ ਬਣਾ ਕੇ ਰੱਖੇ ਆ ਸਫਾਈ ਕਰਕੇ। ਕਰੇਲਿਆਂ ਨੂੰ ਪਾਣੀ ਘੱਟ ਪੈਂਦਾ, ਤਾਂ ਕਰਕੇ ਨਾ ਅਸੀਂ ਪਾਣੀ ਇਹਨਾਂ ਨੂੰ ਬਾਲਟੀਆਂ ਨਾਲ ਪਾਉਂਦੇ ਆ। ਫਿਰ ਜੇ ਸਾਰੇ ਕਿਤੇ ਪਾਈਪ ਛੱਡ ਦਿੰਦੇ ਆ ਨਾ, ਫਿਰ ਆਹ ਬੱਲਾਂ ਨੂੰ ਵੀ ਪਾਣੀ ਪੈ ਜਾਂਦਾ ਹੈਗਾ। ਤੇ ਆਹ ਲਾਇਆ ਦੇਖੋ ਆਪਾਂ ਅਮਰੂਦਾਂ ਦਾ ਬੂਟਾ, ਜਦੋਂ ਅਮਰੂਦ ਹੋ ਗਏ ਨਾ, ਤੁਹਾਨੂੰ ਝੋਲੇ ਭਰ ਕੇ ਦੇਊਂ ਸਾਰਿਆਂ ਨੂੰ, ਚੰਗਾ? ਜਿਹਨੇ ਜਿਹਨੇ ਕਮੈਂਟ ਕਰੇ ਨਾ, ਸੋਹਣਾ ਲੱਗਿਆ ਮੇਰਾ ਪਾਰਕ, ਸਾਰੇ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ। ਥੋੜੀ ਥੋੜੀ ਕਰਕੇ ਨਾ ਲੌਕੇਟ ਲਾਈ ਜਾਂਦੇ ਆ। ਆ ਕੇਰਾਂ ਬੂਟਿਆਂ ਦਾ ਹਿਸਾਬ ਕਿਤਾਬ ਆਪਾਂ ਰੱਖਿਆਗਾ। ਆ ਗਮਲੇ ਨੂੰ ਵੀ ਦੇਖੋ ਕਿੰਨਾ ਸੋਹਣਾ ਰੰਗ ਕਰਤਾ ਸੀਗਾ ਸਰਦਾਰ ਜੀ ਨੇ, ਕਿੰਨਾ ਸੋਹਣਾ ਲੱਗਦਾ ਨਾ, ਵੱਡਾ ਗਮਲਾ ਪੂਰਾ ਵਧੀਆ। ਤੇ ਆ ਇੱਧਰ ਹੈ ਨਾ, ਇੱਕ ਤੁਲਸੀ ਇੱਥੇ ਲਾਤੀ ਸੁੱਖ ਨਾਲ ਨਾ, ਇਹ ਵੀ ਪੂਰੀ ਵਧੀਆ ਹੋ ਗਈ। ਸਾਡੇ ਉੱਧਰ ਗੁਆਂਢੀਆਂ ਨੇ ਲਾਈ ਸੀ ਨਾ, ਉਹ ਸਾਰੀ ਮੱਚ ਗਈ ਆ, ਪਤਾ ਨਹੀਂ ਕੀ ਹੋ ਗਿਆ। ਆਪਣੇ ਉਹ ਲੈ ਕੇ ਗਏ ਸੀ ਉਹ ਵੀ। ਆਹ ਦੇਖੋ, ਆਹ ਮੈਂ ਬੂਟੀ ਲਾ ਕੇ ਰੱਖੀ ਇਹਨਾਂ 'ਚ, ਇਹਦੇ 'ਚ ਵੀ ਬੂਟੀ ਹੈ, ਇਹਦੇ 'ਚ ਵੀ ਬੂਟੀ ਹੈ। ਇਹ ਹੁਣ ਬਹੁਤ ਸੋਹਣੇ ਫੁੱਲ ਕੱਢੂਗੀ। ਤਿੰਨ ਗਮਲੇ ਮੰਗਾਏ ਸੀ ਮੈਂ ਨਾ, ਗਮਲੇ ਨਹੀਂ, ਮਤਲਬ ਕਿ ਟੋਪੀਏ ਜਿਹੇ ਵਾਂਗੂ ਹਾਂ, ਛੋਟੇ ਛੋਟੇ ਡੌਗੀਆਂ ਵਾਸਤੇ ਮੰਗਾਏ ਸੀ, ਇੱਕ ਦੁੱਧ ਪਾਉਣ ਨੂੰ, ਤਿੰਨ ਮੈਂ ਆ ਬੂਟੀ ਲਾਉਣ ਨੂੰ, ਤੇ ਇੱਕ ਉੱਥੇ ਉੱਪਰ ਰੱਖਿਆ ਮੈਂ ਬੱਚਿਆਂ ਨੂੰ, ਇਹਨਾਂ ਨੂੰ ਨਾ ਪਾਣੀ ਪਾਉਣ ਵਾਸਤੇ। ਤਾਂ ਹੁਣ ਮੈਂ ਖੜ ਜਾਓ ਇੱਥੋਂ ਦੀ ਨਾ ਥੋੜਾ ਜਿਹਾ, ਕਿਵੇਂ ਜਾਵਾਂ ਹੁਣ ਉੱਧਰ, ਡਿੱਗ ਨਾ ਪਵਾਂ। ਇਹਨੂੰ ਵੀ ਆ ਜਿਹੜੀ ਨਾ ਆਪਣਾ ਕਰੇਲਿਆਂ ਦੀ ਉਹ ਆ, ਇਹਨੂੰ ਵੀ, ਇਹ ਵੀ ਇਹਨਾਂ ਨਾ ਆਪਾਂ ਪਾਈਪ ਜੀ ਬੰਨ੍ਹ ਕੇ ਉੱਤੇ ਚੜਾਤੀ, ਪੋਲਾ ਜਿਹਾ ਕਰ ਦਈਏ, ਜਲਦੀ ਹੋ ਜੂਗੀ ਫਿਰ। ਪਾਈਪ ਬੰਨ੍ਹ ਕੇ ਚੜਾਤੀ ਆ। ਹੁਣ ਆਪਣਾ ਇੱਕ ਬੂਟਾ ਰਹਿ ਗਿਆ ਬਸ ਆ, ਇਹਨੂੰ ਥੋੜੀ ਜਿਹੀ ਉਹ ਕਰਨ ਵਾਲਾ, ਇਹਨੂੰ ਵੀ ਕਰ ਦਿੰਨੀ ਆ। ਮੈਂ ਨਾ ਗਮਲਾ ਜਿਹਾ ਚੱਕ ਕੇ ਰੱਖਾਂ ਕਿਸੇ ਪਾਸੇ ਨਾ, ਬੈਠਿਆ ਨਹੀਂ ਜਾਂਦਾ। ਇਹਨੂੰ ਇੱਥੇ ਰੱਖ ਦਿੰਦੀ, ਫਿਰ ਮੈਂ ਬਹਿਦਾ ਬਹਿ ਕੇ ਸਮਾਰ ਕੇ ਆਪਾਂ ਕਰਦੇ ਹਾਂ ਕੰਮ ਫਿਰ। ਇਹਦੇ ਚ ਵੀ ਟੋਏ ਪਏ ਪਏ ਆ, ਦੇਖੋ, ਬਾਲਟੀਆਂ ਨਾਲ ਪਾਣੀ ਪਾਇਆ ਨਾ, ਟੋਏ ਬਣ ਗਏ। ਇਹਨੂੰ ਥੋੜਾ ਜਿਹਾ ਸਹੀ ਸਹੀ ਕਰ ਦਿੰਦੀ, ਵਧੀਆ ਭੈੜੇ ਲੱਗਦੇ ਆ। ਸਾਡੇ ਨਾ ਇੱਕ ਮੁਲਾਜ਼ਮ ਆਇਆ ਸੀ ਇੱਕ ਦਿਨ ਪੁੱਛਣ, ਕਹਿੰਦਾ, "ਤੁਸੀਂ ਇਹਨਾਂ 'ਚ ਕੀ ਪਾਉਂਦੇ ਆ? ਤੁਹਾਡੇ ਤਾਂ ਮੁੱਢ ਇੰਨੇ ਇੰਨੇ ਮੋਟੇ ਬਣੇ ਪਏ ਆ ਤੇ ਉਹਨਾਂ ਦੇ ਤਾਂ ਨਾ ਉਂਗਲ ਵਰਗੇ ਪਤਲੇ ਆ ਜਮਾਂ।" ਮੈਂ ਕਿਹਾ, ਭਾਈ ਸਾਂਭ ਸੰਭਾਈ ਰੱਖੋ, ਟਾਈਮ ਨਾਲ ਪਾਣੀ ਪਾਓ, ਖਾਦ ਪਾਓ, ਹਨਾ, ਆਪੇ ਵਧੀਆ ਹੋ ਜਾਣਗੇ। ਤੇ ਅਸੀਂ ਤਾਂ ਨਾ ਨਾਲੇ ਥੱਲੇ ਵੀ ਇਹਨਾਂ ਨੂੰ ਨਾ ਛਾਂਗ ਕੇ ਰੱਖਦੇ ਆ। ਜਦੋਂ ਆਪਾਂ ਛਾਂਗਦੇ ਨਹੀਂ ਨਾ, ਇੱਥੇ ਨਿੱਕੇ ਨਿੱਕੇ ਪੱਤੇ ਜਿਹੇ ਆ, ਉਹ ਵੀ ਇਹਦੀ ਤਾਕਤ ਖਿੱਚ ਲੈਂਦੇ ਆ। ਤੇ ਜੇ ਆਪਾਂ ਇੱਥੋਂ ਛਾਂਗੀ ਜਾਈਏ, ਮੁੱਢ ਮੋਟਾ ਹੋ ਜਾਂਦਾ। ਆ ਦੇਖੋ ਕਿੰਨੇ ਸੋਹਣੇ ਹੋ ਗਏ ਨਾ, ਕਿੰਨਾ ਵਧੀਆ ਪਾਰਕ ਆ ਮੇਰਾ। ਹੈ ਛੋਟਾ ਵੈਸੇ, ਊਂ ਸੋਹਣਾ ਪਾਰਕ ਆ। ਕੋਠੀਆਂ ਦੇ ਮੂਹਰੇ ਨਾ ਇਹਨਾਂ ਨੇ ਇੰਨੀ ਜਗ੍ਹਾ ਹੀ ਦਿੱਤੀ ਆ, ਬਸ ਇੰਨੀ ਇੰਨੀ ਜਗ੍ਹਾ ਕੋਠੀਆਂ ਦੇ ਮੂਹਰੇ। ਇਹਦੇ ਚ ਅਸੀਂ ਇੰਨਾ ਸਮਾਨ ਦੇਖ ਲਓ, ਥੋੜੇ ਜਿਹੇ ਥਾਂ 'ਚ ਕਿੰਨਾ ਲਾ ਰੱਖਿਆ, ਵਧੀਆ ਨਾ। ਸਾਰਾ ਦੇਖ ਲਓ ਭਰ ਰੱਖਿਆ ਵਧੀਆ, ਹਰੇਵਾਈ ਵਧੀਆ ਹੈ ਨਾ, ਸੋਹਣੀ ਲੱਗਣ ਨਾਲੇ ਤਾਂ, ਨਾਲੇ ਆਕਸੀਜਨ, ਨਾਲੇ ਵਾਧੂ ਚ ਪੁਦੀਨਾ ਚਟਣੀ ਵਾਸਤੇ ਬਹੁਤ ਵਧੀਆ।
ਆਹ ਖੁਰਪੀ ਸਾਰੀ ਨਾ ਗੰਦੀ ਹੋ ਗਈ ਗਿੱਲੀ, ਇਹਨੂੰ ਮੈਂ ਨਾ ਧੋ ਕੇ ਰੇਤਾ ਜਿਹਾ ਲਾਹ ਕੇ ਤੇ ਸੁਕਾ ਦੂੰ ਫਿਰ। ਨਹੀਂ ਨਾ, ਇਹ ਬਹੁਤ ਟਾਈਮ ਦੀ ਐ ਨਵੀਂ ਨਵੀਂ ਪਈ ਆ, ਨਹੀਂ ਤਾਂ ਬਾਹਲਾ ਖਰਾਬ ਹੋ ਜਾਂਦੀਆਂ। ਜਰ ਲੱਗ ਜਾਂਦੀ, ਇਹਨੂੰ ਜਮਾਂ ਜਰ ਨਹੀਂ ਲੱਗੀ। ਆਹ ਥੋੜਾ ਜਿਹਾ ਚੌਰਸ ਬਣਾਉਣ ਵਾਲਾ ਰਹਿ ਗਿਆ ਸੀ, ਇਹਨੂੰ ਵੀ ਆਪਾਂ ਬਣਾ ਦਿੰਨੇ ਆ। ਥੋੜਾ ਜਿਹਾ ਰਹਿ ਗਿਆ ਸੀ, ਉਧਰ ਲੰਘ ਗਈ ਨਾ ਮੈਂ, ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ। ਉਧਰ ਲੰਘ ਗਈ ਸੀ, ਪਰ ਇਹ ਤੁਲਸੀ ਬੰਨੀ ਹੋ ਗਈ ਸੀ। ਇਹਨੂੰ ਵੀ ਆਪਾਂ ਕਰ ਦਿੰਨੇ ਆ ਵਿਚਾਰੇ ਨੂੰ ਗੋਡੀ। ਫਿਰ ਇਹ ਕਹੂਗਾ ਸਾਰੇ ਵਧੀਆ ਬਣਾ ਤੇ, ਮੈਨੂੰ ਕਿਉਂ ਨਹੀਂ ਕੀਤਾ ਬਈ, ਆਹ ਗੋਡੀ ਪਾਈ ਕਿਉਂ ਨਹੀਂ ਕੀਤੀ, ਮੇਰਾ ਘਰ ਚੌਰਸ ਚੌਰਸ ਕਿਉਂ ਨਹੀਂ ਬਣਾਇਆ, ਕਹੂਗਾ ਨਾ। ਚੱਲ ਆਪਾਂ ਇਹਨੂੰ ਵੀ ਕਾਹਨੂੰ ਗੁੱਸੇ ਕਰਨਾ, ਇਹਨੂੰ ਵੀ ਆਪਾਂ ਵਧੀਆ ਬਣਾ ਦਿੰਨੇ ਮੋਟੇ ਜਿਹੇ ਨੂੰ। ਇਹ ਵੇਖੀ ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੇ ਚੋਂ, ਤੁਲਸੀ ਚੋਂ। ਤੇ ਇਹ ਨਾ ਅਸੀਂ ਰੋਜ਼ਾਨਾ ਪੰਜ ਛੇ ਪੱਤੇ ਚਾਹ 'ਚ, ਜਿੰਨੇ ਵਾਰੀ ਚਾਹ ਬਣਾਉਣੇ ਨਾ, ਉਨੇ ਵਾਰੀ ਪਾਉਣੇ ਆ। ਤਾਂ ਜਦੋਂ ਇਹ ਨਾ ਬੀਜ ਆ ਬਣ ਕੇ ਥੱਲੇ ਡਿੱਗ ਪਿਆ ਆਹ ਸਾਰਾ ਹਨਾ ਪੱਤੇ, ਉਦੋਂ ਅਸੀਂ ਇਹਨਾਂ ਨੂੰ ਸੁਕਾ ਕੇ ਅੰਦਰ ਰੱਖ ਦਿਆਂਗੇ ਇੱਕ ਡੱਬੇ 'ਚ ਪਾ ਕੇ। ਫਿਰ ਉੱਥੋਂ ਅਸੀਂ ਚਾਹ 'ਚ ਪਾਇਆ ਕਰਾਂਗੇ। ਫਿਰ ਇਹਦੇ ਤੇ ਤਾਂ ਆਉਂਦੇ ਨਹੀਂ ਨਾ, ਸੁੱਕ ਜੂ। ਸਾਰਾ ਹੋ ਗਿਆ ਆਪਣਾ ਕੰਮ ਕਿ ਰਹਿ ਗਿਆ ਇੱਕ ਅੱਧਾ ਕੋਈ? ਇਹਨੂੰ ਤਾਂ ਪਾਤੀ ਸੀ, ਤੁਲਸੀ ਨੂੰ ਵੀ ਹਨਾ, ਸਾਰਿਆਂ ਨੂੰ ਪਾਤਾ, ਸਾਰਾ ਸਹੀ ਕਰਤਾ ਮੁਕੰਮਲ। ਆ ਨਾ ਇੱਕ ਦਿਨ ਗਾਂ ਆਈ ਸੀਗੀ ਤੇ ਉੱਪਰੋਂ ਨਾ ਇਹਦਾ ਉਹ ਖਾ ਗਈ ਵਿਚਾਰੀ, ਟੂਸਾ ਜਿਹਾ ਖਾ ਗਈ ਤੇ ਆ ਸੁੱਕ ਜੇ ਗਿਆ ਥੋੜਾ ਜਿਹਾ। ਹੁਣ ਤਾਂ ਸਹੀ ਹੋ ਜਾਊਗਾ ਇਹ, ਪਰ ਨਾ ਥੋੜਾ ਜਿਹਾ ਲੇਟ ਹੋਊਗਾ, ਵਧਣੋਂ ਹਟ ਗਿਆ ਹਨਾ, ਉੱਤੋਂ ਸੁੱਕ ਜੇ ਗਿਆ, ਲੂਮਣਾ ਜਿਹਾ ਕੱਢਣੋਂ ਹਟ ਗਿਆ। ਵਧੀਆ ਵਿਚਾਰਾ, ਪਰ ਉੱਪਰੋਂ ਨਾ ਉਹ ਇਹਦਾ ਸਾਰਾ ਵਿਚਾਰੀ ਦਾ ਨਾ ਗਾਂ ਇੱਥੋਂ ਖਾ ਗਈ, ਹੋਰ ਹੀ ਹੋ ਗਿਆ। ਚਲੋ ਜੀ, ਆਪਾਂ ਪਾਰਕ ਦੀ ਸਾਰੀ ਕਰਤੀ ਸਾਫ਼ ਸਫਾਈ। ਤੇ ਹੁਣ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਮੇਰਾ ਪਾਰਕ ਤੁਹਾਨੂੰ ਕਿਵੇਂ ਦਾ ਲੱਗਿਆ, ਕਿੰਨਾ ਮੈਂ ਸਾਂਭ ਕੇ ਬਣਾ ਕਰਿਆ ਵਧੀਆ। ਛੋਟੇ ਜਿਹੇ ਥਾਂ, ਥੋੜੇ ਜਿਹੀ ਜਗ੍ਹਾ ਤੇ ਕੋਠੀ ਦੇ ਮੂਹਰੇ ਕਿੰਨਾ ਸਮਾਨ ਲਾ ਕੇ ਰੱਖਿਆ ਮੈਂ। ਜੇ ਤੁਹਾਨੂੰ ਮੇਰਾ ਕੰਮ ਵਧੀਆ ਲੱਗਿਆ, ਪਾਰਕ ਮੇਰਾ ਸੋਹਣਾ ਲੱਗਿਆ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।